ਪੜੀ ਆ ਰਣਨੀਤੀ ਗੱਲ ਹੈ ਕਿ ਜਿਹੜੀ ਕਿਸਾਨੀ ਦੀ ਕ੍ਰਾਈਸਿਸ ਆ ਉਹ ਸਿਖਰਾਂ ਦੇ ਉੱਤੇ ਪਹੁੰਚ ਗਈ ਹੈ ਸਦਾ ਜਗਦੀਸ਼ ਸਿੰਘ ਜਦੇਵਾਲ ਦਾ ਜਿਹੜਾ ਮਰਦ ਵਰਤਾ ਜੋ ਉਹਨਾਂ ਦੇ ਹਾਲਾਤ ਨੇ ਉਹ ਬੇਹੱਦ ਖਤਰਨਾਕ ਹੋ ਚੁੱਕੇ ਹਨ ਪਰ ਨਾ ਤਾਂ ਕੇਂਦਰ ਸਰਕਾਰ ਹੁਕਮ ਕੰਨੀ ਨਹੀਂ ਤੋਂ ਜਾਗ ਰਹੀ ਹੈ ਨਾ ਸੁਪੇ ਦੀ ਸਰਕਾਰ ਤੋਂ ਜਾਗ ਰਹੀ ਹੈ ਇਹ ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਤਾਂ ਡੇ ਟੂ ਡੇ ਮੋਨਿਟਰਿੰਗ ਕਰ ਰਹੀ ਹੈ ਪਰ ਕੇਂਦਰ ਵੀ ਉਹਨਾਂ ਕੋਈ ਕੰਮ ਕਰ ਰਿਹਾ ਜਿੰਨਾ ਕੋ ਲੀਗਲੀ ਫਾਰਮੈਲਟੀ ਕਰਨੀ ਜ਼ਰੂਰੀ ਹੋਵੇ ਤੇ ਸੂਬੇ ਦੀ ਸਰਕਾਰ ਵੀ ਉਹਨਾਂ ਕੋਈ ਕੰਮ ਕਰਦੀ ਹੈ ਜਿੰਨਾ ਕੋ ਲੀਗਲ ਫਾਰਮੈਲਟੀ ਜ਼ਰੂਰੀ ਹੋ। ਆਪਣੀ ਚਮੜੀ ਬਚਾਉਣ ਤੇ ਲੱਗੇ ਹੋਇਆ। ਨਾ ਕੇਂਦਰ ਨੇ ਸੋਚਿਆ ਕਿ ਜਿਹੜਾ ਭਰੋਸਾ ਕਿਸਾਨੀ ਦਾ ਟੁੱਟ ਚੁੱਕਿਆ ਕੇਂਦਰ ਤੋਂ। ਉਹਨੂੰ ਦੁਬਾਰਾ ਬਿਲਡ ਕਰਨ ਵਾਸਤੇ ਉਹਨਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਕੋਈ ਚੰਗਾ ਫੈਸਲਾ ਨਹੀਂ। ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੰਨਿਆ ਹੋਇਆ ਉਹਨੂੰ ਨੋਟੀਫਾਈ ਕਰੇ ਨਾ ਸੁਭਿਤੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਜੋ ਪੰਜਾਬ ਦੇ ਐਡੇ ਹਾਲਾਤ ਐਸਨੇ ਖਤਰਨਾਕ ਬਣੇ ਹੋਏ ਆ ਵੀ ਜਾ ਕੇ ਪ੍ਰਧਾਨ ਮੰਤਰੀ ਕੋਲ ਮੁੱਖ ਮੰਤਰੀ ਬੈਠ ਕੇ ਇਸ ਗੱਲ ਦੀ ਕਮੇਟੀਾਂ ਨੂੰ ਉੱਥੇ ਪੇਸ਼ ਕਰੇ ਇਹ ਜਿਹੜੀ ਗੰਦੀ ਰਾਜਨੀਤੀ ਹੈ ਨਾ ਇਹ ਬਹੁਤ ਵੱਡਾ ਦੇਸ਼ ਦਾ ਨੁਕਸਾਨ ਕਰੀ ਇਹ ਨੈਸ਼ਨਲ ਹਿੱਤ ਦੇ ਵਿੱਚ ਨਹੀਂ ਆ ਇਸ ਤਰੀਕੇ ਦੀ بے ਵਿਸ਼ਵਾਸੀ ਇੱਕ ਜਿਹੜੀ ਹੈ ਬਰਬਦੀ ਕੇਂਦਰ ਤੇ ਸੁਪੇ ਦੀ ਸਰਕਾਰ ਤੇ ਹੋਣੀ ਇਸ ਤਰ੍ਹਾਂ ਦੇ ਸਬੰਧ ਜਿਹੜੇ ਆ ਕਿਸਾਨੀ ਦੇ ਔਰ ਕੇਂਦਰ ਦੇ ਬਣ ਜਾਣੇ ਤੁਸੀਂ ਉਤੋਂ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਦੀ ਡਰਾਫਟ ਐਗਰੀਕਲਚਰ ਪਾਲਿਸੀ ਭੇਜ ਕੇ ਫਿਰ ਪਿੰਪ੍ਰਿਕਸ ਦੇ ਰਹੇ ਤੁਹਾਨੂੰ ਸਾਰਾ ਕੁਝ ਰੋਕ ਕੇ ਤੇ ਕੁਝ ਅਸਾਰੂ ਕੰਮ ਕਰਨੇ ਚਾਹੀਦੇ ਤਾਂ ਜੋ ਪੰਜਾਬ ਦੇ ਔਰ ਜਿਹੜੇ ਕਿਸਾਨੀ ਦੇ ਹੰਦ ਆ ਉਹ ਸੁਧਰੇ بڑی ਹੈਰਾਨੀ ਦੀ ਗੱਲ ਹੈ ਕਿ ਜਿਹੜੀ ਕਿਸਾਨੀ ਦੀ ਕ੍ਰਾਈਸਿਸ ਆ ਉਹ ਸਿਖਰਾਂ ਦੇ ਉੱਤੇ ਪਹੁੰਚੀ ਗਈ ਸਦਾ ਜਗਦੀਸ਼ ਸਿੰਘ ਡੇਵੇਲ ਦਾ ਜਿਹੜਾ ਮਰਦ ਵਰਤਾ ਜੋ ਉਹਨਾਂ ਦੇ ਹਾਲਾਤ ਨੇ ਉਹ ਬੇਹਦ ਖਤਰਨਾਕ ਹੋ ਚੁੱਕੇ ਹਨ ਪਰ ਨਾ ਤਾਂ ਕੇਂਦਰ ਸਰਕਾਰ ਹੁਕਮ ਕੰਨੀ ਨਹੀਂ ਤੋਂ ਜਾਗ ਰਹੀ ਹੈ ਨਾ ਸੂਬੇ ਦੀ ਸਰਕਾਰ ਤੋਂ ਜਾਗ ਰਹੀ ਇਹ ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਤਾਂ ਡੇ ਟੂ ਡੇ ਮੋਨਿਟਰਿੰਗ ਕਰ ਰਹੀ ਹੈ ਪਰ ਕੇਂਦਰ ਵੀ ਉਹਨਾਂ ਕੋਈ ਕੰਮ ਕਰ ਰਿਹਾ ਜਿੰਨਾਂ ਨੂੰ ਲੀਗਲੀ ਫਾਰਮੈਟੀ ਕਰਨ ਦੀ ਲੋੜ ਹੋਵੇ ਤੇ ਸੂਬੇ ਦੀ ਸਰਕਾਰ ਵੀ ਉਹਨਾਂ ਕੋਈ ਕੰਮ ਕਰਦੀ ਜਿੰਨਾਂ ਨੂੰ ਡੀਗਨ ਫਾਰਮੈਟੀ ਦੀ ਲੋੜ ਹੋਵੇ ਆਪਣੀ ਚਮੜੀ ਬਚਾਉਣ ਤੇ ਲੱਗੇ ਹੋਇਆ ਨਾ ਕੇਂਦਰ ਨੇ ਸੋਚਿਆ ਕਿ ਜਿਹੜਾ ਭਰੋਸਾ ਕਿਸਾਨੀ ਦਾ ਟੁੱਟ ਚੁੱਕਿਆ ਕੇਂਦਰ ਤੋਂ ਉਹਨੂੰ ਦੁਬਾਰਾ ਬਿਲਡ ਕਰਨ ਵਾਸਤੇ ਉਹਨਾਂ ਦਾ ਵਿਸ਼ਵਾਸ ਜਿੱਤਣ ਵਾਸਤੇ ਕੋਈ ਚੰਗਾ ਫੈਸਲਾ ਨਾ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਮੰਨਿਆ ਹੋਇਆ ਉਹਨੂੰ ਨੋਟੀਫਾਈ ਕਰੇ ਨਾ ਸੁਭੇਦੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ ਕਿ ਜੋ ਪੰਜਾਬ ਦੇ ਏਡੇ ਹਲਾਤ ਐਸ ਨੇ ਖਤਰਨਾਕ ਬਣੇ ਹੋਏ ਆ ਵੀ ਜਾ ਕੇ ਪ੍ਰਧਾਨ ਮੰਤਰੀ ਕੋਲ ਮੁੱਖ ਮੰਤਰੀ ਬੈਠ ਕੇ ਇਸ ਗੱਲ ਦੀ ਕਮੇਟੀ ਨੂੰ ਉੱਥੇ ਪੇਸ਼ ਕਰੇ ਇਹ ਜਿਹੜੀ ਗੰਦੀ ਰਾਜਨੀਤੀ ਹੈ ਨਾ ਇਹ ਬਹੁਤ ਵੱਡਾ ਦੇਸ਼ ਦਾ ਨੁਕਸਾਨ ਕਰਦੀ ਇਹ ਨੈਸ਼ਨਲ ਹਿੱਤ ਦੇ ਵਿੱਚ ਨਹੀਂ ਆ ਇਸ ਤਰੀਕੇ ਦੀ ਬੇਵਿਸ਼ਵਾਸੀ ਇੱਕ ਜਿਹੜੀ ਹੈ ਵਰਗ ਦੀ ਕੇਂਦਰ ਤੇ ਸੁਭੇਦੀ ਸਰਕਾਰ ਤੇ ਹੋਣੀ ਇਸ ਤਰ੍ਹਾਂ ਦੇ ਸਬੰਧ ਜਿਹੜੇ ਆ ਕਿਸਾਦੀ ਦੇ ਔਰ ਕੇਂਦਰ ਦੇ ਬਣ ਜਾਣੇ ਤੁਸੀਂ ਉਤੋਂ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਦੀ ਡਰਾਫਟ ਐਗਰੀਕਲਚਰ ਪਾਲਿਸੀ ਭੇਜ ਕੇ ਫਿਰ ਪਿੰ ਪ੍ਰਿਕਸ ਦੇ ਰਹੇ ਤੁਹਾਨੂੰ ਸਾਰਾ ਕੁਝ ਰੋਕ ਕੇ ਤੇ ਕੁਝ ਅਸਾਰੂ ਕੰਮ ਕਰਨੇ ਚਾਹੀਦੇ ਤਾਂ ਜੋ ਪੰਜਾਬ ਦੇ ਔਰ ਜਿਹੜੇ ਕਿਸਾਨੀ ਦੇ ਹਾਲਤ ਆ ਉਹ ਸੁਧਰੇ